ਵਾਹਿਗੁਰੂ ਜੀ ਕੀ ਫਤਿਹ।
ਬੜੀ ਜੀ ਬੜੀ ਬੜੀ ਕੀਮਤੀ ਸਤ ਸੰਗ ਦੀ ਘੜੀ, ਬੜੀ ਜੀ ਬੜੀ ਬੜੀ ਕੀਮਤੀ ਸਤ ਸੰਗ ਦੀ ਘੜੀ।
ਬੜੀ ਜੀ ਬੜੀ ਬੜੀ ਕੀਮਤੀ ਏ ਸਤ ਸੰਗ ਦੀ ਘੜੀ, ਬੜੀ ਜੀ ਬੜੀ ਬੜੀ ਕੀਮਤੀ ਏ ਸਤ ਸੰਗ ਦੀ ਘੜੀ।
ਬੜੀ ਜੀ ਬੜੀ ਬੜੀ ਕੀਮਤੀ ਸਤ ਸੰਗ ਦੀ ਘੜੀ, ਬੜੀ ਜੀ ਬੜੀ ਬੜੀ ਕੀਮਤੀ ਸਤ ਸੰਗ ਦੀ ਘੜੀ।
ਬੜੀ ਜੀ ਬੜੀ ਬੜੀ ਕੀਮਤੀ ਏ ਸਤ ਸੰਗ ਦੀ ਘੜੀ, ਬੜੀ ਜੀ ਬੜੀ ਬੜੀ ਕੀਮਤੀ ਏ ਸਤ ਸੰਗ ਦੀ ਘੜੀ।
ਸਤ ਸੰਗ ਕੀਤਾ ਤੰਨੇ ਉਹਦਾ ਰੱਬ ਕਹਿਣਾ ਮੰਨੇ, ਸਤ ਸੰਗ ਕੀਤਾ ਤੰਨੇ ਉਹਦਾ ਰੱਬ ਕਹਿਣਾ ਮੰਨੇ।
ਸਤ ਸੰਗ ਕੀਤਾ ਤੰਨੇ ਉਹਦਾ ਰੱਬ ਕਹਿਣਾ ਮੰਨੇ, ਸਤ ਸੰਗ ਕੀਤਾ ਤੰਨੇ ਉਹਦਾ ਰੱਬ ਕਹਿਣਾ ਮੰਨੇ।
ਸਤ ਸੰਗ ਕੀਤਾ ਤੰਨੇ ਉਹਦਾ ਰੱਬ ਕਹਿਣਾ ਮੰਨੇ, ਸਤ ਸੰਗ ਕੀਤਾ ਤੰਨੇ ਉਹਦਾ ਰੱਬ ਕਹਿਣਾ ਮੰਨੇ।
ਸਤ ਸੰਗ ਕੀਤਾ ਤੰਨੇ ਉਹਦਾ ਰੱਬ ਕਹਿਣਾ ਮੰਨੇ, ਸਤ ਸੰਗ ਕੀਤਾ ਤੰਨੇ ਉਹਦਾ ਰੱਬ ਕਹਿਣਾ ਮੰਨੇ।
ਰੱਬ ਪੱਥਰਾਂ ਚੋਂ ਪਾਇਆ ਤੰਨੇ ਕਰਕੇ ਅੜੀ, ਰੱਬ ਪੱਥਰਾਂ ਚੋਂ ਪਾਇਆ ਤੰਨੇ ਕਰਕੇ ਅੜੀ।
ਰੱਬ ਪੱਥਰਾਂ ਚੋਂ ਪਾਇਆ ਤੰਨੇ ਕਰਕੇ ਅੜੀ, ਰੱਬ ਪੱਥਰਾਂ ਚੋਂ ਪਾਇਆ ਤੰਨੇ ਕਰਕੇ ਅੜੀ।
ਰੱਬ ਪੱਥਰਾਂ ਚੋਂ ਪਾਇਆ ਤੰਨੇ ਕਰਕੇ ਅੜੀ, ਰੱਬ ਪੱਥਰਾਂ ਚੋਂ ਪਾਇਆ ਤੰਨੇ ਕਰਕੇ ਅੜੀ।
ਰੱਬ ਪੱਥਰਾਂ ਚੋਂ ਪਾਇਆ ਤੰਨੇ ਕਰਕੇ ਅੜੀ, ਰੱਬ ਪੱਥਰਾਂ ਚੋਂ ਪਾਇਆ ਤੰਨੇ ਕਰਕੇ ਅੜੀ।
ਬੜੀ ਜੀ ਬੜੀ ਬੜੀ ਕੀਮਤੀ ਸਤ ਸੰਗ ਦੀ ਘੜੀ, ਬੜੀ ਜੀ ਬੜੀ ਬੜੀ ਕੀਮਤੀ ਸਤ ਸੰਗ ਦੀ ਘੜੀ।
ਬੜੀ ਜੀ ਬੜੀ ਬੜੀ ਕੀਮਤੀ ਏ ਸਤ ਸੰਗ ਦੀ ਘੜੀ, ਬੜੀ ਜੀ ਬੜੀ ਬੜੀ ਕੀਮਤੀ ਏ ਸਤ ਸੰਗ ਦੀ ਘੜੀ।
ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨਾ ਪੁਰਾਣੀ, ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨਾ ਪੁਰਾਣੀ।
ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨਾ ਪੁਰਾਣੀ। ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨਾ ਪੁਰਾਣੀ।
ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨਾ ਪੁਰਾਣੀ। ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨਾ ਪੁਰਾਣੀ।
ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨਾ ਪੁਰਾਣੀ। ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨਾ ਪੁਰਾਣੀ।
ਉਹਨੇ ਕੀਤੀ ਅਰਦਾਸ ਜਦੋਂ ਹੋਈ ਕੇ ਨਿਮਾਣੀ। ਉਹਨੇ ਕੀਤੀ ਅਰਦਾਸ ਜਦੋਂ ਹੋਈ ਕੇ ਨਿਮਾਣੀ।
ਉਹਨੇ ਕੀਤੀ ਅਰਦਾਸ ਜਦੋਂ ਹੋ ਕੇ ਨਿਮਾਣੀ। ਉਹਨੇ ਕੀਤੀ ਅਰਦਾਸ ਜਦੋਂ ਹੋ ਕੇ ਨਿਮਾਣੀ।
ਉਹਨੇ ਕੀਤੀ ਅਰਦਾਸ ਜਦੋਂ ਹੋਈ ਕੇ ਨਿਮਾਣੀ। ਉਹਨੇ ਕੀਤੀ ਅਰਦਾਸ ਜਦੋਂ ਹੋਈ ਕੇ ਨਿਮਾਣੀ।
ਉਹਨੇ ਕੀਤੀ ਅਰਦਾਸ ਜਦੋਂ ਹੋਈ ਕੇ ਨਿਮਾਣੀ। ਉਹਨੇ ਕੀਤੀ ਅਰਦਾਸ ਜਦੋਂ ਹੋ ਕੇ ਨਿਮਾਣੀ।
ਉਹਦੀ ਜੁੜ ਗਈ ਖੜਾਮ ਜਿਹੜੀ ਰਾਜੇ ਨੇ ਫੜੀ। ਉਹਦੀ ਜੁੜ ਗਈ ਖੜਾਮ ਜਿਹੜੀ ਰਾਜੇ ਨੇ ਫੜੀ।
ਉਹਦੀ ਜੁੜ ਗਈ ਖੜਾਮ ਜਿਹੜੀ ਰਾਜੇ ਨੇ ਫੜੀ। ਉਹਦੀ ਜੁੜ ਗਈ ਖੜਾਮ ਜਿਹੜੀ ਰਾਜੇ ਨੇ ਫੜੀ।
ਉਹਦੀ ਜੁੜ ਗਈ ਖੜਾਮ ਜਿਹੜੀ ਰਾਜੇ ਨੇ ਫੜੀ। ਉਹਦੀ ਜੁੜ ਗਈ ਖੜਾਮ ਜਿਹੜੀ ਰਾਜੇ ਨੇ ਫੜੀ।
ਉਹਦੀ ਜੁੜ ਗਈ ਖੜਾਮ ਜਿਹੜੀ ਰਾਜੇ ਨੇ ਫੜੀ। ਉਹਦੀ ਜੁੜ ਗਈ ਖੜਾਮ ਜਿਹੜੀ ਰਾਜੇ ਨੇ ਫੜੀ।
ਬੜੀ ਜੀ ਬੜੀ ਬੜੀ ਕੀਮਤੀ ਏ ਸਤ ਸੰਗ ਦੀ ਘੜੀ। ਬੜੀ ਜੀ ਬੜੀ ਬੜੀ ਕੀਮਤੀ ਏ ਸਤ ਸੰਗ ਦੀ ਘੜੀ।
ਬੜੀ ਜੀ ਬੜੀ ਬੜੀ ਕੀਮਤੀ ਏ ਸਤ ਸੰਗ ਦੀ ਘੜੀ। ਬੜੀ ਜੀ ਬੜੀ ਬੜੀ ਕੀਮਤੀ ਏ ਸਤ ਸੰਗ ਦੀ ਘੜੀ।
ਜਿਹੜਾ ਸਤ ਸੰਗ ਆਵੇ ਉਹਨੂੰ ਜਮ ਨਾ ਡਰਾਵੇ। ਜਿਹੜਾ ਸਤ ਸੰਗ ਆਵੇ ਉਹਨੂੰ ਜਮ ਨਾ ਡਰਾਵੇ।
ਜਿਹੜਾ ਸਤ ਸੰਗ ਆਵੇ ਉਹਨੂੰ ਜਮ ਨਾ ਡਰਾਵੇ। ਜਿਹੜਾ ਸਤ ਸੰਗ ਆਵੇ ਉਹਨੂੰ ਜਮ ਨਾ ਡਰਾਵੇ।
ਜਿਹੜਾ ਸਤ ਸੰਗ ਆਵੇ ਉਹਨੂੰ ਜਮ ਨਾ ਡਰਾਵੇ। ਜਿਹੜਾ ਸਤ ਸੰਗ ਆਵੇ ਉਹਨੂੰ ਜਮ ਨਾ ਡਰਾਵੇ।
ਜਿਹੜਾ ਸਤ ਸੰਗ ਆਵੇ ਉਹਨੂੰ ਜਮ ਨਾ ਡਰਾਵੇ। ਜਿਹੜਾ ਸਤ ਸੰਗ ਆਵੇ ਉਹਨੂੰ ਜਮ ਨਾ ਡਰਾਵੇ।
ਪੀਲਾ ਨਾਮ ਦਾ ਪਿਆਲਾ ਬੰਦੇ ਕਰਕੇ ਅੜੀ। ਪੀਲਾ ਨਾਮ ਦਾ ਪਿਆਲਾ ਬੰਦੇ ਕਰਕੇ ਅੜੀ।
ਪੀ ਲੈ ਨਾਮ ਦਾ ਪਿਆਲਾ ਬੰਦੇ ਕਰਕੇ ਅੜੀ। ਪੀ ਲੈ ਨਾਮ ਦਾ ਪਿਆਲਾ ਬੰਦੇ ਕਰਕੇ ਅੜੀ।
ਪੀ ਲੈ ਨਾਮ ਦਾ ਪਿਆਲਾ ਬੰਦੇ ਕਰਕੇ ਅੜੀ। ਪੀ ਲੈ ਨਾਮ ਦਾ ਪਿਆਲਾ ਬੰਦੇ ਕਰਕੇ ਅੜੀ।
ਪੀ ਲੈ ਨਾਮ ਦਾ ਪਿਆਲਾ ਬੰਦੇ।